ਵੀਰਾਂ ਨੂੰ ਇੱਕ ਹੋਰ ਬੇਨਤੀ ਹੈ ਵੀ ਜਿਹੜਾ ਵੀ ਮੰਨ ਲਓ ਪਾਰਟੀ ਆਉਂਦੀ ਹੈ ਪੈਲਸ ਵਾਸਤੇ ਬੁਕਿੰਗ ਤੇ, ਫੋਟੋਗ੍ਰਾਫਰਾਂ ਕੋਲ ਸਭ ਤੋਂ ਪਹਿਲਾਂ ਪਾਰਟੀ ਆਉਂਦੀ ਬੁਕਿੰਗ ਕਰਾਉਣ ਵਾਸਤੇ, ਸਭ ਤੋਂ ਪਹਿਲਾਂ ਪਾਰਟੀ ਫੋਟੋਗ੍ਰਾਫਰਾਂ ਕੋਲ ਆਉਂਦੀ ਹੈ। ਜ਼ਿਆਦਾਤਰ ਪੈਲਸ ਬੁੱਕ ਕਰ ਲੈਂਦੇ, ਜ਼ਿਆਦਾਤਰ ਨਹੀਂ ਕਰਦੇ ਨਾ। ਤੇ ਤੁਸੀਂ ਉਹਨਾਂ ਨੂੰ ਸੁਜੈਸਟ ਕਰ ਸਕਦੇ ਆ ਵੀ ਆਪਾਂ ਪੈਲਸ ਕਲਸੀ ਫਾਰਮ ਬੁੱਕ ਕਰੀਏ। ਪਾਰਟੀ ਨੂੰ ਜੇਕਰ ਕਹੋਗੇ, ਪਾਰਟੀ ਆਉਂਦੀ ਹੈ, ਤੁਸੀਂ ਰਿਸਪੌਂਸ ਕਰਦੇ ਹੋ ਉਹਨਾਂ ਨੂੰ, ਤੇ ਉਹਦੇ ਵਿੱਚ ਵੀ ਤੁਹਾਨੂੰ ਫੋਟੋਗ੍ਰਾਫਰਾਂ ਵਾਸਤੇ ਫੈਸਿਲਿਟੀ ਕਿ ਆਪਾਂ ਕਿਤੇ ਹੋਰ ਪ੍ਰੀ ਵੈਡਿੰਗ ਲੋਕੇਸ਼ਨਾਂ 'ਤੇ ਜਾਂਦੇ ਤਾਂ ਜ਼ਿਆਦਾਤਰ ਕੀ ਹੁੰਦਾ, ਆਪਾਂ ਨੂੰ ਚਾਰਜਰ ਦੀ ਪ੍ਰੋਬਲਮ ਆਉਂਦੀ ਹੈ, ਬੈਟਰੀਆਂ ਚਾਰਜ ਕਰਨੀਆਂ, ਕੁਛ ਵੀ ਇਹੀ ਸਮਥਿੰਗ ਹੈ ਨਾ, ਤੇ ਕਈ ਵਾਰ ਪ੍ਰੋਬਲਮ ਆਉਂਦੀ ਕਿੱਥੇ ਰੱਖੀਏ, ਤਾਂ ਉਹਦਾ ਸਾਰਾ ਬੰਦੋਬਸਤ ਉਰੇ ਹੈ ਵੀਰ ਜੀ, ਸਪੈਸ਼ਲ ਫੋਟੋਗ੍ਰਾਫਰਾਂ ਵਾਸਤੇ। ਠੀਕ ਹੈ ਜੀ। ਉਹਦੇ ਵਾਸਤੇ ਤੁਹਾਨੂੰ ਕੁਛ ਕਰਨ ਲਾਉਣੇ ਬਾਈ ਜੀ ਨਾਲ ਉਰੇ ਕੰਟੈਕਟ ਕਰੋ, ਤੁਹਾਡੀਆਂ ਬੈਟਰੀਆਂ ਵੀ ਸੇਫ, ਤੁਹਾਡੀਆਂ ਕਿੱਟਾਂ ਵੀ ਸੇਫ। ਤੁਸੀਂ ਕੈਮਰੇ ਚੱਕੋ, ਗਿੰਬਲ ਚੱਕੋ, ਆਪਣਾ ਜਿਵੇਂ ਮਰਜ਼ੀ ਸ਼ੂਟ ਕਰੋ। ਠੀਕ ਹੈ ਜੀ। ਉਹਦੇ ਵਾਸਤੇ ਤੇ ਸਪੈਸ਼ਲ ਫੋਟੋਗ੍ਰਾਫਰਾਂ ਵਾਸਤੇ ਹੀ ਚਾਹ ਪਾਣੀ ਦਾ ਪ੍ਰੋਗਰਾਮ ਵੀ ਬਾਈ ਜੀ ਦੇ ਵੱਲੋਂ ਹੋਵੇਗਾ, ਜਿਹੜਾ ਵੀ ਪ੍ਰੀ ਵੈਡਿੰਗ ਸ਼ੂਟ ਕਰਨ ਇੱਥੇ ਆਵੇ। ਠੀਕ ਹੈ ਜੀ। ਤੇ ਇਸ ਤੋਂ ਉੱਪਰ ਪਾਰਟੀ ਤੁਹਾਡੀ ਕੋਈ ਵੀ ਰਾਜੀ ਹੁੰਦੀ ਹੈ, ਮੰਨ ਲਓ
ਜੀ ਬੇਨਤੀ ਕਰੂੰਗਾ ਵੀਰ ਜੀ, ਤੁਹਾਡੇ ਸਹਿਯੋਗ ਦੀ ਲੋੜ ਹੈ, ਸਹਿਯੋਗ ਦਿਓ ਸਾਨੂੰ, ਕੰਮ ਨੂੰ ਚਲਾਓ ਰਲ ਕੇ, ਠੀਕ ਹੈ। ਬਾਕੀ ਤੁਹਾਡੇ ਨਾਲ ਚੱਲਾਂਗੇ ਮਿਲ ਕੇ, ਕੋਈ ਇੱਦਾਂ ਚੱਕਰ ਨਹੀਂ।
ਤੇ ਵੀਰ ਜੀ ਬਹੁਤ ਨਿੱਘੇ ਸੁਭਾਅ ਦੇ ਨਾ।
ਧੰਨਵਾਦ ਤੁਹਾਡਾ ਆਇਆਂ ਦਾ ਵੀਰ, ਕੋਈ ਗੱਲ ਨਹੀਂ, ਠੀਕ ਹੈ ਜੀ, ਬਹੁਤ ਜ਼ਿਆਦਾ।
ਠੀਕ ਹੈ ਜੀ। ਵੀਰ ਜੀ ਨਾਲ ਸੁਭਾਅ ਬਹੁਤ ਵਧੀਆ ਹੈ ਤੇ ਤੁਹਾਡੀ ਵੀਰੇ ਸਹਿਯੋਗ ਦੀ ਲੋੜ ਹੈ ਸਾਰਿਆਂ ਨੂੰ। ਠੀਕ ਹੈ ਜੀ। ਤੇ ਆਪਣੇ ਇੱਕ ਹੁਣ ਦੇਖੋ ਜੀ, ਉਰੇ ਆਪਣੇ ਸਾਰੇ ਫੋਟੋਗ੍ਰਾਫਰ ਇਕੱਠੇ ਹੋਏ ਪਏ, ਸਾਡੇ ਪ੍ਰਧਾਨ ਸਾਹਿਬ।
ਓਨਰ ਕਲਸੀ ਸਾਹਿਬ, ਮੇਰੇ ਸਾਰੇ ਹੀ ਸਮੂਹ ਫੋਟੋਗ੍ਰਾਫਰ ਸਾਹਿਬਾਨ, ਨਵੇਂ ਸਾਡੇ ਨਵੇਂ ਜਨਰੇਸ਼ਨ ਦੇ ਮੁੰਡੇ ਵੀ ਇੱਥੇ ਪਹੁੰਚੇ ਆ। ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ ਵਾਹਿਗੁਰੂ ਜੀ ਕੀ
ਸਤਿਕਾਰਯੋਗ ਸਾਥੀਓ, ਬੜੀ ਖੁਸ਼ੀ ਦੀ ਗੱਲ ਹੈ ਕਿ ਵੀਰ ਜੀ ਨੇ ਕੋਵਿਡ ਤੋਂ ਬਾਅਦ ਇਹ ਜਿਹੜੀ ਲੋਕੇਸ਼ਨ ਬਣਾਈ ਆ, ਵੀਰ ਨੇ ਦੱਸਿਆ ਵੀ ਉਹਨਾਂ ਰਿਸਪੌਂਸ ਨਹੀਂ ਮਿਲਿਆ। ਸੋ ਕਮੀਆਂ ਤਾਂ ਰਹਿ ਜਾਂਦੀਆਂ, ਆਪਾਂ ਘਰ ਬਣਾਉਂਦੇ ਹਾਂ ਜਾਂ ਆਪਾਂ ਘਰ ਦੇ ਵਿੱਚ ਕੋਈ ਚੀਜ਼ ਬਣਾਉਂਦੇ, ਉਹਦੇ 'ਚ ਵੀ ਕਮੀ ਰਹਿ ਜਾਂਦੀ ਆ। ਜੇ ਸਾਡੇ ਘਰ ਕੋਈ ਦਾਲ ਸਬਜ਼ੀ ਬਣਦੀ ਆ, ਲੂਣ ਮਿਰਚ ਕਈ ਵਾਰੀ ਵੱਧ ਘੱਟ ਹੋ ਜਾਂਦਾ। ਸੋ ਜੇ ਕਮੀਆਂ ਰਹਿ ਗਈਆਂ, ਆਪਾਂ ਇਹਨਾਂ ਨੂੰ ਦੱਸ ਕੇ ਉਹਨੂੰ ਕ- ਆਪਾਂ ਹੱਲ ਕਰਵਾ ਸਕਦੇ ਹਾਂ। ਆਪਾਂ ਐ ਜਾਂ ਲੋਕਲ ਇਲਾਕੇ ਦੇ ਵਿੱਚ ਰਹਿਣੇ ਵਾਲੇ ਹਾਂ, ਆਪਾਂ ਸਾਰੇ ਇੱਕ ਦੂਜੇ ਨੂੰ ਜਾਣਦੇ ਹਾਂ। ਤਕਰੀਬਨ ਵੀਹ ਪੱਚੀ ਕਿਲੋਮੀਟਰ ਦਾ ਸਰਾਊਂਡਿੰਗ ਏਰੀਆ, ਮੀਟਰ ਦਾ ਜਿਹੜਾ ਸਰਾਊਂਡਿੰਗ ਏਰੀਆ ਆਪਣਾ, ਆਪਾਂ ਸਾਰੇ ਇੱਕ ਦੂਜੇ ਨੂੰ ਜਾਣਦੇ ਹਾਂ। ਜੇ ਆਪਾਂ ਇਹਨਾਂ ਦੀ ਹੈਲਪ ਕਰ ਦਈਏ ਤਾਂ ਆਪਾਂ ਨੂੰ ਕੋਈ ਨੁਕਸਾਨ ਤਾਂ ਨਹੀਂ ਹੋਣਾ।
ਲੋਕੇਸ਼ਨ ਦੀ ਜਿਹੜੀ ਪਾਰਟੀ ਦੀ ਸੈਟਿਸਫੈਕਸ਼ਨ ਆ, ਉਹ ਤਾਂ ਆਪਾਂ ਨੇ ਕਰਾਉਣੀ ਆ, ਕਿਸੇ ਨੇ ਤਾਂ ਨਹੀਂ ਕਰਾਉਣੀ। ਪਾਰਟੀ ਨੂੰ ਜਿਹੜਾ ਵੀ ਕੰਮ ਹੈ ਉਹਨੂੰ ਦੱਸ ਦੇਣਾ ਵੀ ਆਹ ਹੈ, ਕੁਛ ਉਰੇ ਨਹੀਂ ਪੂਰਾ ਹੁੰਦਾ, ਕੁਛ ਆਊਟਡੋਰ ਕਵਰੇਜ ਕਰ ਦਿਓ ਜਾ ਕੇ। ਸੋ ਆਪਾਂ ਇਹਨਾਂ ਦੇ ਸਪੋਰਟ ਕਰੀਏ। ਇਹਨਾਂ ਨੇ ਅੱਸੀ ਪਚਾਸੀ ਲੱਖ ਰੁਪਈਆ ਇੱਥੇ ਵੇਸਟ ਕਰਿਆ ਹੋਇਆ, ਬਹੁਤ ਬੜੀ ਰਕਮ ਹੁੰਦੀ ਹੈ। ਜੇ ਇਹਨਾਂ ਨੇ ਉਸ ਟਾਈਮ ਅੱਸੀ ਪਚਾਸੀ ਲੱਖ ਦੀ ਦੋ ਦੋ ਕਿੱਲੇ ਜ਼ਮੀਨ ਲੈ ਕੇ ਛੱਡੀ ਹੁੰਦੀ, ਅੱਜ ਉਹ ਦਸ ਕਰੋੜ ਦੀ ਹੋ ਗਈ। ਸੋ ਇਹਨਾਂ ਨੇ ਸਾਡੇ ਲਈ ਬਣਾਇਆ, ਆਪਾਂ ਨਾਲ ਸਪੋਰਟ ਕਰੋ। ਪੈਸਿਆਂ ਦੀ ਜਾਂ ਕੋਈ ਜਿਹੜਾ ਚਾਰਜਸ ਉਹ ਚੌਵੀ ਘੰਟੇ ਪ੍ਰੋਵਾਈਡ ਆ ਵੀਰੂ ਨਹੀਂ ਇੱਥੇ। ਸੋ ਆਪਾਂ ਤਕੜੇ ਹੋ ਕੇ ਹੰਬਲਾ ਮਾਰੀਏ, ਕਿਉਂ ਆਪਾਂ ਆਪਾਂ ਹੀ ਇੱਕ ਦੂਜੇ ਦੀ ਸਪੋਰਟ ਨਾ ਕੀਤੀ ਤਾਂ ਫਿਰ ਆਪਣੇ ਇਲਾਕੇ 'ਚ ਕਿਹਨੇ ਕਰਨਾ ਇਦਾਂ ਦਾ ਕੰਮ? ਇਸ ਕਰਕੇ ਆਪਾਂ ਸਾਰੇ ਜਣੇ ਤਨ ਮਨ ਦੇ ਨਾਲ, ਦਵਿੰਦਰ ਜੀ ਆਏ ਆ ਉੱਚੇ ਪਿੰਡ ਤੇ, ਤੇ ਹੋਰ ਸਾਰੇ ਸਾਥੀ ਇੱਥੇ ਪਹੁੰਚੇ ਆ। ਸੋ ਕਹਿਣ ਦਾ ਭਾਵ ਵੀ ਜੇ ਆਪਾਂ ਤਕੜੇ ਹੋ ਕੇ ਇਹਨਾਂ ਦੀ ਸਪੋਰਟ ਕਰੀਏ ਤਾਂ ਕੱਲ੍ਹ ਨੂੰ ਸਾਡੇ ਲਈ ਇਹ ਹੋਰ ਕੁਝ ਵੀ ਕਰਨਗੇ। ਇਸ ਇਹਦੇ ਵਾਸਤੇ ਜਿਹੜੀ ਅਮੈਂਡਮੈਂਟ ਕਰਨਗੇ, ਨੇੜੇ ਤੇੜੇ ਜ਼ਮੀਨ ਇਹਨਾਂ ਦੀ ਹੋਰ ਪਈ ਆ, ਕੋਈ ਹੋਰ ਪ੍ਰੋਜੈਕਟ ਚਾਹੀਦਾ ਉਹ ਵੀ ਬਣਾ ਦੇਣਗੇ। ਸੋ ਆਪਾਂ ਸਾਰੇ ਜਣੇ ਜਿਹੜਾ ਆਹ ਸੀਜ਼ਨ ਹੁਣ ਸ਼ੁਰੂ ਹੋਣ ਜਾ ਰਿਹਾ ਅਗਲੇ ਮਹੀਨੇ, ਸੋ ਇਹ ਸੀਜ਼ਨ ਦੇ ਵਿੱਚ ਕੋਸ਼ਿਸ਼ ਕਰੋ ਯਾਰ ਅੱਧ ਤੋਂ ਵੱਧ ਕੰਮ ਉਰੇ ਕਰੋ। ਪਾਰਟੀ ਦੀ ਚੋਇਸ ਕਿਤੇ ਨਹੀਂ ਹੁੰਦੀ। ਜਦੋਂ ਅਸੀਂ ਕੋਈ ਬੁਕਿੰਗ ਕਰਦੇ ਹਾਂ, ਪਾਰਟੀ ਪੁੱਛਦੀ ਹੈ ਵੀ ਕਿੱਥੇ ਤੁਸੀਂ ਵੀਡੀਓ ਸ਼ੂਟ ਕਰਨਾ। ਆਪਾਂ ਹੀ ਦੱਸ ਦਈਏ ਵੀ ਫਲਾਣੀ ਜਗ੍ਹਾ ਕਰਦੇ ਹਾਂ ਭਾਈ, ਆਪਣੇ ਕੋਲ ਵਧੀਆ ਸ਼ੂਟ ਆ, ਜਗ੍ਹਾ ਹੈਗੀ, ਲੋਕੇਸ਼ਨ, ਚਲੋ ਆਓ ਚੱਲੀਏ। ਸੋ ਮੱਖਣ ਸਟੂਡੀਓ ਬੈਠਾ ਵੀਰ, ਇਹਨੂੰ ਵੀ ਮੈਂ ਬੇਨਤੀ ਕਰਦਾ ਭਾਈ ਤੂੰ ਵੀ ਇੱਥੇ ਜਿੰਨਾ ਹੋ ਸਕੇ ਇੱਧਰ ਨੂੰ ਲੈ ਕੇ ਆਇਓ। ਸੋ ਸਾਰੇ ਆਪਾਂ ਇੱਕ ਦੂਜੇ ਦੇ ਨਾਲ ਮਿਲ ਕੇ ਚੱਲੀਏ। ਇਹਨਾਂ ਨੇ ਆਪਾਂ ਨੂੰ ਅੱਜ ਜਿਹੜਾ ਛੋਟਾ ਜਿਹਾ ਗੈਟ ਟੂਗੇਦਰ ਦਾ ਪ੍ਰੋਗਰਾਮ ਰੱਖਿਆ ਚਾਹ ਪਾਣੀ ਦਾ, ਆਪਾਂ ਉਹਦਾ ਇੱਕ ਨੋਰਮਲ ਹੈ। ਜੇ ਆਪਾਂ ਉੱਦਾਂ ਵੀ ਇਹਨਾਂ ਕੋਲ ਆ ਜਾਂਦੇ ਤਾਂ ਵੀ ਇਹਨਾਂ ਨੇ ਕਰ ਦੇਣਾ ਤਾਂ ਵੀ ਆ ਜਾਓ ਬੈਠੋ ਚਾਹ ਪਾਣੀ ਪੀ ਲਓ। ਸੋ ਆਪਾਂ ਤਕੜੇ ਹੋ ਕੇ ਹੰਬਲਾ ਮਾਰੀਏ, ਠੀਕ ਹੈ। ਆਪਾਂ ਇਹਨਾਂ ਦੀ ਜਿਹੜੀ ਲੋਕੇਸ਼ਨ ਹੈ ਇਹਨੂੰ ਕਾਮਯਾਬ ਕਰੀਏ। ਪੈਲਸ ਦਾ ਵੀ ਕੰਮ ਆ ਜਿਹੜਾ ਉਰੇ, ਉਹ ਵੀ ਤੁਸੀਂ ਜਦ ਮਰਜ਼ੀ ਬੁੱਕ ਕਰਾਓ, ਤੁਹਾਡੀ ਆਪਣੇ ਘਰ ਦਾ ਫੰਕਸ਼ਨ ਆ, ਹੋਰ ਲੈਸ ਕਰਾ ਲਓ, ਠੀਕ ਹੈ। ਆਪਾਂ ਵੀ ਕੋਸ਼ਿਸ਼ ਕਰਾਂਗੇ ਮਹੀਨੇ ਦੋ ਮਹੀਨੇ ਦੇ ਵਿੱਚ ਇੱਕ ਅੱਧੀ ਫੋਟੋਗ੍ਰਾਫਰ ਐਸੋਸੀਏਸ਼ਨ ਦੀ ਮੀਟਿੰਗ ਇੱਥੇ ਰੱਖ ਲਿਆ ਕਰਾਂਗੇ। ਸੋ ਤਕੜੇ ਹੋ ਕੇ ਆਪਾਂ ਯਾਰ ਇਕੱਠੇ ਹੋ ਕੇ ਚੱਲੀਏ, ਇੱਕ ਦੂਜੇ ਦੇ ਲੱਤਾਂ ਨਾ ਖਿੱਚੀਏ, ਮੇਰੀ ਬੇਨਤੀ ਆ। ਸੋ ਜ਼ਿਆਦਾ ਤਾਂ ਮੈਂ ਕਹਿਣਾ ਨਹੀਂ ਚਾਹੁੰਦਾ, ਕਿਉਂ ਇਹ ਆਪਾਂ ਪਰਿਵਾਰ ਬੈਠਾ ਹੈ, ਆਪਣੇ ਪਰਿਵਾਰ ਦਾ ਸਾਰਾ ਮਾਹੌਲ ਹੈ। ਜਿਹੜੀ ਸਪੋਰਟ ਆਪਾਂ ਕੱਢ ਕੇ ਕਰੋ ਜਿੰਨੀ ਵੀ ਹੋ ਸਕੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।